ਹਾਂਜੀ ਹਾਂਜੀ, ਬੋਲੋ।
ਹਾਂ, ਬਸ ਵਧੀਆ ਵੀਰ, ਚੱਲੀ ਜਾਂਦਾ, ਕਿਉਂਕਿ ਹੁਣ ਇੰਨਾ ਕੁ ਮੰਦਾ ਹਾਲ ਹੋਇਆ ਪਿਆ ਇੱਥੇ ਇੱਥੇ ਹਰ ਇੱਕ ਡੀਲਰ ਨੂੰ ਹੁੰਦਾ ਵੀ ਸਾਡੀ ਕਾਰ ਵਿਕੇ। ਅਸੀਂ ਇੰਨਾ ਕੁ ਜ਼ਿਆਦਾ ਡਾਊਨ ਚੱਲ ਰਹੇ ਆ ਕਿ ਅਸੀਂ ਉਹਨਾਂ ਨੂੰ ਕਿਹਾ ਹੋਇਆ ਕਿ ਤੁਹਾਨੂੰ ਫੇਸਬੁੱਕ ਤੋਂ ਜਾਂ ਹੋਰ ਕਿਤੋਂ ਆਸੇ ਪਾਸੇ ਸਸਤੀ ਕਾਰ ਮਿਲਦੀ ਆ, ਤੁਸੀਂ ਲੋਨ ਕਰਾਉਣਾ ਸੀ, ਪੰਦਰਾਂ ਸੌ ਡਾਲਰ ਲੈ ਕੇ ਤੁਹਾਡਾ ਲੋਨ ਕਰ ਦਿਆਂਗੇ।
ਅੱਛਾ।
ਹਾਲਾਂਕਿ ਸਾਡੇ ਕੋਲ ਉਹ ਚੀਜ਼ ਖੜੀ ਹੁੰਦੀ ਹੈ, ਫਿਰ ਵੀ ਅਸੀਂ ਉਹਨੂੰ ਕਹਿ ਦਿੰਦੇ ਹਾਂ ਵੀ ਤੈਨੂੰ ਸਸਤੀ ਲੱਭਦੀ ਆ, ਤੂੰ ਆਪਦੀ ਲੱਭ ਲਾ, ਅਸੀਂ ਲੋਨ ਕਰਾ ਦਿੰਦੇ ਹਾਂ ਪੰਦਰਾਂ ਸੌ ਲੈ ਕੇ।
ਨਹੀਂ ਫਿਰ ਮੰਦਾ ਚੱਲ ਰਿਹਾ, ਬਾਇਰ ਕਿੱਧਰ ਗਏ ਫਿਰ? ਬੰਦਿਆਂ ਨੂੰ ਲੋੜ ਨਹੀਂ ਗੀ ਕਾਰਾਂ ਦੀ?
ਬੰਦੇ ਨੂੰ ਲੋੜ ਆ ਬਈ ਕਾਰਾਂ ਦੀ।
ਤੇ ਫਿਰ ਬੰਦੇ ਕਿੱਧਰ ਗਏ ਫਿਰ ਖਰੀਦਣ ਵਾਲੇ?
ਬਟ ਰੇ ਬੰਦੇ ਕੰਪੀਟੀਸ਼ਨ ਹੀ ਬਹੁਤ ਜ਼ਿਆਦਾ ਆ।
ਅੱਛਾ।
ਕੰਪੀਟੀਸ਼ਨ ਬਹੁਤ ਜ਼ਿਆਦਾ ਆ, ਟੈਕਸ ਬਹੁਤ ਜ਼ਿਆਦਾ ਆ। ਤੇ ਦੂਸਰੀ ਗੱਲ ਬਾਈ, ਪੰਜਾਬੀ ਬੰਦੇ ਦੀ ਅਪਰੂਵਲ ਆ ਜਾਂਦੀ ਆ, ਗੋਰਿਆਂ ਦਾ ਚੀਕਾਂ ਨਿਕਲੀਆਂ ਪਈਆਂ ਆਈਆਂ।
ਅੱਛਾ, ਉਹ ਤਾਂ ਪਹਿਲਾਂ ਹੀ ਨਿਕੰਮੇ ਆ।
ਵੀ ਗੋਰਿਆਂ ਦੇ ਸ਼ੁਰੂ ਤੋਂ ਹੱਥ 'ਚ, ਉਹਦਾ ਸ਼ੁਰੂ ਤੋਂ ਉਹਨਾਂ ਦੇ ਹੱਥ 'ਚ ਕ੍ਰੈਡਿਟ ਕਾਰਡ ਹੁੰਦੇ ਆ।
ਹਾਂ ਹਾਂ।
ਉਹਨਾਂ ਦੇ ਤਾਂ ਮੈਕਸ ਉਹ ਸੌ ਹੰਡਰਡ ਪਰਸੈਂਟ ਤੋਂ ਉੱਤੇ ਲਿਮਟ ਟੁੱਟ ਪਾਏ ਹੋਏ ਹੁੰਦੇ ਉਹਨਾਂ ਦੇ ਤਾਂ।
ਹਾਂ ਹਾਂ ਹਾਂ।
ਗੋਰਿਆਂ, ਮੈਂ ਤੁਹਾਨੂੰ ਸਿੰਪਲ ਹੀ ਗੱਲ ਦੱਸ ਦਿੰਦਾ ਬਾਈ, ਪੰਜਾਬੀ ਬੰਦੇ ਨੂੰ ਪਤਾ ਹੁੰਦਾ ਮੇਰੀ ਅਪਰੂਵਲ ਆ ਜਾਊਗੀ। ਪੰਜਾਬੀ ਬੰਦਾ ਇਹ ਕਹਿੰਦਾ ਗਾ ਕਿ ਮੈਂ ਪਹਿਲਾਂ ਕਾਰ ਵੇਖੂੰਗਾ, ਫੇਰ ਲੋਨ ਕਰਾਊਂਗਾ ਉੱਤੇ।
ਹਾਂ।
ਜਿਹੜਾ ਗੋਰਾ ਹੁੰਦਾ ਉਹ ਕਹਿੰਦਾ ਵੀ ਪਹਿਲਾਂ ਮੇਰਾ ਲੋਨ ਵੇਖ ਹੋ ਰਿਹਾ ਕਿ ਨਹੀਂ ਹੋ ਰਿਹਾ, ਕਾਰ ਮੈਂ ਬਾਅਦ ਚ ਵੇਖੂੰਗਾ, ਉਹ ਬਾਅਦ ਦੀਆਂ ਗੱਲਾਂ ਨੇ, ਤੂੰ ਪਹਿਲਾਂ ਇਹੀ ਵੇਖ ਲੈ ਵੀ ਮੇਰਾ ਲੋਨ ਹੋ ਰਿਹਾ ਕਿ ਨਹੀਂ ਹੋ ਰਿਹਾ ਗਾ।
ਅੱਛਾ।
ਵੀ ਗੋਰੇ ਇੰਨੇ ਕੁ ਜ਼ਿਆਦਾ ਇਨਸਿਕਿਉਰ ਹੋਏ ਪਏ ਆ, ਉਹ ਫਾਈਨੈਂਸ਼ੀਅਲੀ ਇੰਨੇ ਕੁ ਹਿੱਲ ਚੁੱਕੇ ਆ ਉਹ।
ਹਾਂ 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 ਹਾਂ।
ਇਹ ਚੱਕਰ ਬਣਿਆ ਹੋਇਆ ਹੈਗਾ। ਤੇ ਹੁਣ ਜਿਹੜੇ ਸ਼ਹਿਰੋਂ ਬਾਹਰ ਰਹਿੰਦੇ ਆ, ਜਿਨ੍ਹਾਂ ਦੇ ਫਾਰਮਸ ਵਗੈਰਾ ਹੈਗੇ ਆ, ਉਹਨਾਂ ਕੋਲ ਪੈਸਾ ਹੀ ਇੰਨਾ ਕੀ ਉਹ ਹਰ ਇੱਕ ਚੀਜ਼ ਕੈਸ਼ ਤੇ ਲੈਂਦੇ ਆ।
ਨਾਲੇ ਹੁਣ ਹਾਂ। ਹੂੰ।
ਉਹਨਾਂ ਨੂੰ ਲੋਨ ਕਰਾਉਣ ਦੀ ਲੋੜ ਹੀ ਨਹੀਂ ਪੈਂਦੀ ਗੀ। ਬਾਕੀ ਉਹਨਾਂ ਨੂੰ ਗਵਰਨਮੈਂਟ ਵੀ ਸਬਸਿਡੀਜ਼ ਵਗੈਰਾ ਕਾਫੀ ਦਿੰਦੀ ਆ।
ਹਾਂ। ਨਵੀਆਂ ਗੱਡੀਆਂ ਖਰੀਦਣ ਦਾ ਤਾਂ ਟਰੈਂਡ ਜਮਾਂ ਖਤਮ ਹੀ ਹੋਣਾ ਮੇਰੇ ਹਿਸਾਬ ਨਾਲ, ਇੰਨਾ ਮਹਿੰਗਾ ਕੌਣ ਸੌਦਾ ਕਰਦਾ।
ਬਈ ਖਰੀਦਦੇ ਆ, ਖਰੀਦਦੇ ਆ।
ਅੱਛਾ।
ਨਵੀਆਂ ਦੇ ਵਿੱਚ ਇਕੱਲੀ ਹੁੰਡਾਈ ਵਿਕਦੀ ਆ ਇੱਥੇ।
ਨਹੀਂ, ਆਪਣੇ ਵਾਲੇ ਖਰੀਦਦੇ ਕਿ ਗੋਰੇ ਖਰੀਦਦੇ ਆ?
ਹੁੰਡਾਈ ਆਪਣੇ ਆਪਣੇ ਵਾਲੀ ਹੁੰਡਾਈ ਖਰੀਦਦੇ ਆ, ਗੋਰਾ ਨਹੀਂ।
ਅੱਛਾ।
ਗੋਰਾ ਹਮੇਸ਼ਾ ਫੋਰਡ ਜਾਂ ਜੀ ਐਮ ਸੀ ਖਰੀਦੂਗਾ, ਕਿਉਂਕਿ ਹੁੰਡਾਈ ਆ ਬਈ, ਹੁੰਡਾਈ ਦੀ ਔਨ ਐਨ ਐਵਰੇਜ ਹੁਣ ਜਿਵੇਂ ਸਾਨੂੰ ਬੈਂਕ ਆ, ਸਾਨੂੰ ਬੈਂਕ ਨੇ ਕੰਡੀਸ਼ਨ ਦਿੱਤੀ ਹੋਈ ਆ ਕਿ ਜਿਹੜਾ ਬੰਦਾ ਇੱਥੇ ਕੱਚਾ, ਤੁਸੀਂ ਉਹਨੂੰ ਪੰਜ ਸਾਲ ਤੋਂ ਪੁਰਾਣੀ ਗੱਡੀ ਵੇਚ ਨਹੀਂ ਸਕਦੇ ਗੇ।
ਠੀਕ ਹੈ।
ਕਾਗਜ਼ਾਂ ਦੇ ਵਿੱਚ।
ਠੀਕ ਹੈ।
ਊਂ ਜੋ ਮਰਜ਼ੀ ਕਰੀ ਚੱਲੋ ਪਾਸੇ, ਪਰ ਕਾਗਜ਼ਾਂ ਦੇ ਵਿੱਚ ਤੁਸੀਂ ਉਹਨਾਂ ਨੂੰ ਪੰਜ ਸਾਲ ਤੋਂ ਪੁਰਾਣੀ ਗੱਡੀ ਵੇਚ ਨਹੀਂ ਸਕਦੇ ਗੇ। ਤੇ ਹੁਣ ਜੇ ਪੰਜ ਸਾਲ ਤੋਂ ਉੱਪਰਲੀ ਗੱਡੀ ਓਬਵੀਅਸ ਆ ਵੀਹ ਹਜ਼ਾਰ ਡਾਲਰ ਤੋਂ ਪਲੱਸ ਤਾਂ ਹੁੰਦੀ ਹੁੰਦੀ ਆ ਉਹ।
ਹਾਂ।
ਤੇ ਹੁੰਡਾਈ ਦੀ ਸਤਾਈ ਹਜ਼ਾਰ ਦੀ ਨਵੀਂ ਮਿਲ ਜਾਂਦੀ ਆ, ਛੱਬੀ ਸਤਾਈ ਹਜ਼ਾਰ ਦੀ।
ਅੱਛਾ।
ਉਹਦੇ ਤੇ ਰੇਟ ਆਫ ਇੰਟਰਸਟ we maximum ਸੱਤ ਪਰਸੈਂਟ ਜਾਂਦਾ ਗਾ, ਤੇ ਸਾਡੇ ਵਾਲੀ ਤੇ ਸਾਡੇ ਤੇ ਰੇਟ ਆਫ ਇੰਟਰਸਟ ਜਾਂਦਾ ਗਾ ਨੌਂ ਤੋਂ ਬਾਰਾਂ ਪਰਸੈਂਟ।
Okay okay okay.
ਮੈਂ ਤੁਹਾਨੂੰ ਦੱਸਿਆ ਹੀ ਹੋਣਾ, ਸਾਡੇ ਕੋਲ ਇੱਕ ਸਟੂਡੈਂਟ ਸੀਗਾ ਤੇ ਉਹਨੇ ਮਸਟੈਂਗ ਦੀ ਅਪਰੂਵਲ ਲਈ, ਸੈਕਿੰਡ ਹੈਂਡ ਮਸਟੈਂਗ ਦੀ।
ਅੱਛਾ। ਅੱਛਾ।
ਉਹਨੂੰ ਰੇਟ ਆਫ ਇੰਟਰਸਟ ਦਿੱਤਾ ਬੈਂਕ ਨੇ ਤੀਹ ਪਰਸੈਂਟ,
ਅੱਛਾ।
ਤੇ ਉਹ ਰੈਡੀ ਹੋ ਗਿਆ ਉਹਦੇ ਤੇ।
ਅੱਛਾ।
ਤੀਹ ਪਰਸੈਂਟ ਰੇਟ ਆਫ ਇੰਟਰਸਟ, ਤੁਸੀਂ ਸੋਚ ਕੇ ਵੇਖੋ ਵੀਰ।
ਉਹ ਤਾਂ ਉਹਦਾ ਕੋ ਸਾਈਨਰ ਜਵਾਬ ਦੇ ਗਿਆ ਐਂਡ ਮੌਕੇ ਤੇ ਰੇਟ ਆਫ ਇੰਟਰਸਟ ਪੜ੍ਹ ਕੇ, ਨਹੀਂ ਤਾਂ ਉਹ ਤੀਹ ਪਰਸੈਂਟ ਤੇ ਰੈਡੀ ਸੀਗਾ ਤੇ ਜਵਾਬ ਹੈ ਨਹੀਂ ਸੀ ਉਹਦੇ ਕੋਲ।
ਕਮਾਲ ਆ ਯਾਰ, ਹੈ ਤੀਹ ਤੀਹ ਪਰਸੈਂਟ ਵਿਆਜ ਹੋਵੇ ਤੇ ਮਸਟੈਂਗ ਗੱਡੀ ਇੱਕ ਸਟੂਡੈਂਟ ਲਈ ਜਾਂਦਾ ਹੋਵੇ ਤੇ ਜੌਬ ਉਹਦੇ ਕੋਲੇ ਨਾ ਹੋਵੇ, ਫਿਰ ਮੇਰੇ ਹਿਸਾਬ ਨਾਲ ਤਾਂ ਕ- ਅ, ਘਰਦਿਆਂ ਦੇ ਗਲ 'ਚ ਅੰਗੂਠਾ ਦੇਊਗਾ।
ਕੱਲੀ ਜੀ। ਹੂੰ ਉਹ ਕਹਿੰਦਾ ਮੈਂ ਕੈਸ਼ ਕੈਸ਼ ਤੇ ਕੰਮ ਕਰਦਾ। ਉਹਨੇ ਘਰਦਿਆਂ ਨੇ ਗੱਲ 'ਚ ਅੰਗੂਠਾ ਦੇ ਕੇ ਪੰਜ ਹਜ਼ਾਰ ਡਾਲਰ ਡਾਊਨ ਪੇਮੈਂਟ ਮੰਗਾਈ ਤੇ ਕਹਿੰਦਾ ਮੈਂ ਕੈਸ਼ ਤੇ ਕੰਮ ਕਰਦਾਗਾ ਤੇ ਇਹ ਕੰਸਟਰਕਸ਼ਨ ਤੇ ਕਹਿੰਦਾ ਮੇਰੀ ਉੱਥੋਂ ਕਿਸ਼ਤ ਨਿਕਲ ਜਾ ਕਰੂਗੀ।
ਅੱਛਾ।
ਹਾਂ,
ਆਪਣੇ ਬੰਦੇ ਯਾਰ ਕੈਲਕੂਲੇਸ਼ਨ ਨਹੀਂ ਕਰਦੇ ਹਨਾ ਜਮਾਂ ਹੀ ਕਿਸੇ ਚੀਜ਼ ਨੂੰ, ਵੀ ਮੈਂ ਕਿੰਨੇ ਪੈਸਿਆਂ ਦੀ ਖਰੀਦ ਰਿਹਾ, ਕਿੰਨਾ ਪੈਸੇ ਮੈਨੂੰ ਇੰਟਰਸਟ ਪਊਗਾ, ਕਿੰਨੇ ਦੀ ਮੈਨੂੰ ਪਊਗੀ, ਕਿੰਨੇ ਚਿਰ ਚ ਮੈਂ ਲਾਊਂਗਾ, ਲੈਣ ਦੀ ਕਰਦੇ ਚੀਜ਼।
ਬਹੁਤ ਬਈ ਨਵੀਂ ਗੱਡੀ ਲੈਣ ਚ। ਹੂੰ ਲੈਣ ਨਹੀਂ ਕਰਦੇ ਔਖਾ। ਹੁਣ ਬਈ ਗੱਲ ਪਤਾ ਕੀ ਆ, ਬਾਕੀ ਬਈ ਕਈ ਬੰਦੇ ਹੁੰਦੇ ਆ ਥਾਂ ਥਾਂ ਤੇ ਜਾਂਦੇ ਆ। ਹੁਣ ਤੁਸੀਂ ਯਕੀਨ ਮੰਨੋਗੇ, ਸਟੂਡੈਂਟ ਕੰਸਟਰਕਸ਼ਨ ਤੇ ਜਾਂਦੇ ਆ, ਦਸ ਡਾਲਰ ਤੇ ਵੀ ਜਾਂਦੇ ਆ। ਤੁਸੀਂ ਖਬਰਾਂ ਸੁਣੀਆਂ ਹੀ ਹੋਣੀਆਂ ਵੀ ਦਸ ਤੇ ਜਾ ਰਿਹਾ, ਛੇ ਤੇ ਜਾ ਰਿਹਾ, ਜਿੰਨੇ ਤੇ ਵੀ ਜਾ ਰਿਹਾ ਗਾ।
ਹਾਂ।
ਆਪਾਂ ਇੰਨੇ ਕੁ ਕਿਸਮਤ ਵਾਲੇ ਆ, ਮੈਨੂੰ ਕੈਸ਼ ਤੇ ਵੀ ਵੀਹ ਡਾਲਰ ਘੰਟੇ ਦੇ ਮਿਲਦੇ ਆ।
ਹੂੰ, ਵਧੀਆ ਗੱਲ ਹੈ।
ਹੂੰ ਮੇਰਾ ਹਫਤੇ 'ਚ ਦੋ ਦਿਨ ਜਾਂਦਾ ਮੈਂ, ਕੰਸਟਰਕਸ਼ਨ ਨਹੀਂ ਗਾ, ਉਹ ਡੰਪਿੰਗ ਦਾ ਕੰਮ ਆ।
ਠੀਕ ਹੈ।
ਉਹਦੇ ਵਿੱਚ ਮੰਨ ਲਓ ਇਹ ਹੁੰਦਾ ਕਿ ਜਦੋਂ ਉਹਨਾਂ ਨੇ ਘਰ ਬਣਾਤਾ, ਘਰ ਦੀ ਉਹ ਸਫਾਈ ਨਹੀਂ ਕਰਕੇ ਆਉਂਦੇ ਗੇ, ਉਹਦੇ ਵਿੱਚ ਗੱਤੇ ਵਗੈਰਾ ਕਾਗਜ਼ ਵਗੈਰਾ ਪਏ ਹੁੰਦੇ ਆ, ਉਹ ਲਿਆ ਕੇ ਤੇ ਟਰਾਲੀ ਜਾਂ ਟ੍ਰੇਲਰ ਦੇ ਵਿੱਚ ਸਿੱਟਣੇ ਹੁੰਦੇ ਆ ਬਸ,
ਠੀਕ ਹੈ। ਠੀਕ ਹੈ। ਠੀਕ ਹੈ।
That's it. ਤੇ ਮੈਨੂੰ ਮੈਂ ਜਦੋਂ ਦਾ ਆਇਆ ਮੈਂ ਇੱਕੋ ਬੰਦੇ ਨਾਲ ਲੱਗਿਆ ਹੋਇਆ। ਉਹਦੇ ਅਸੀਂ ਦੋ, ਇੱਕ ਮੈਂ ਆ, ਇੱਕ ਮੇਰਾ ਮਿੱਤਰ, ਅਸੀਂ ਦੋ ਬੰਦੇ ਪੱਕੇ ਰੱਖੇ ਹੋਏ ਆ ਉਹਦੇ। ਉਹਨਾਂ ਦਾ ਕੰਮ ਹੁੰਦਾ ਗਾ ਬਸ ਉਹਨੂੰ, ਕਿਉਂਕਿ ਉਹਦੀ ਆਪਦੀ ਕੰਪਨੀ ਖੋਲੀ ਹੋਈ ਆ।
ਠੀਕ ਹੈ। ਠੀਕ ਹੈ।
ਉਹ ਸਾਡੇ ਮੰਨ ਲਓ ਮਿ- ਭਰਾਵਾਂ ਵਾਂਗੂ ਹੀ ਆ, ਕੋਈ ਇੰਨਾ ਕਰਦਾ ਨੀ ਗਾ, ਸਾਨੂੰ ਰੋਟੀ ਪਾਣੀ ਵੀ ਖਵਾ ਦਿੰਦਾ ਪੱਲੇ, ਏਡੀ ਵੱਡੀ ਗੱਲ ਨੀ ਗੀ।
ਠੀਕ ਹੈ। ਠੀਕ ਹੈ। ਠੀਕ।
ਤੇ ਹੁਣ ਕਈ ਬੰਦੇ ਆ ਜਿਹੜੇ ਕਦੇ ਕਿਤੇ ਹੁੰਦੇ, ਕਦੇ ਕਿਤੇ ਹੁੰਦੇ ਆ, ਦਸ ਤੇ ਵੀ ਕਰੀ ਜਾਂਦੇ ਆ, ਬਾਰਾਂ ਤੇ ਵੀ ਕਰੀ ਜਾਂਦੇ ਆ।
ਕਈ ਤਾਂ ਬੰਦੇ ਯਾਰ ਜਿਵੇਂ ਸੋਹਲ ਬਹੁਤ ਆ ਗਏ ਆ ਨਾ, ਉਹਨਾਂ ਤੋਂ ਕੰਮ ਹੁੰਦਾ ਹੀ ਨਹੀਂਗਾ, ਕਿਉਂਕਿ ਹਾਰਡ ਵਰਕ ਹੈ। ਜਿੱਥੇ ਵੀ ਜਾਂਦੇ ਆ ਤੁਹਾਨੂੰ ਹਾਰਡ ਵਰਕ ਮਿਲੂਗਾ, ਠੀਕ ਹੈ, ਤੁਹਾਨੂੰ ਕੁਰਸੀ ਤੇ ਕਿਸੇ ਨੇ ਬਿਠਾਉਣਾ ਨਹੀਂਗਾ, ਤੇ ਉੱਥੋਂ ਦੋ ਇੱਕ ਦਿਨ ਕੰਮ ਕਰਕੇ ਭੱਜ ਜਾਂਦੇ ਆ।
ਹਾਂਜੀ ਬਾਈ। ਉਹਦਾ ਆ ਹੁੰਦਾ ਬਾਈ, ਬਹੁਤ ਹੁੰਦਾ ਗਾ। ਹੁਣ ਆਪਾਂ ਆਪਣਾ ਪੰਜਾਬੀ ਫਿਰ ਵੀ ਕੰਮ ਬੰਦਾ ਕੰਮ ਕਰ ਲੈਂਦਾ, ਗੁਜਰਾਤੀ ਬਹੁਤ ਭੱਜਦੇ ਆ।
ਹਾਂ।
ਗੁਜਰਾਤੀ ਇੱਕ ਦਿਨ ਦਿਹਾੜੀ ਲਾ ਲੂਗਾ, ਉਹ ਤੇ ਵੀ ਤੱਕੋ ਥੁੱਕ ਕਰੀ ਜਾਊਗਾ, ਫਿਰ ਜਿਹਨੇ ਕਰਾਉਣਾ ਉਹਨੂੰ ਵੀ ਚੜ ਚੜਦੀ ਆ।
ਹਾਂ, ਇਹ ਤਾਂ ਹੈ ਹੀ, ਅਗਲੇ ਨੇ ਪੇ ਕਰਨਾ ਬਈ, ਅਗਲਾ ਢੂਈ ਕਿਉਂ ਚੱਕਣ ਦੇਊਗਾ।
ਬਾਕੀ ਬਈ ਬਣੀ ਦੀ ਗੱਲ ਹੁੰਦੀ ਆ। ਹੁਣ ਜੇ ਅੱਜ ਮੈਂ ਤੁਹਾਡੇ ਨਾਲ ਆ, ਕੱਲ ਨੂੰ ਕਿਸੇ ਹੋਰ ਨਾਲ ਆ, ਪਰਸੋਂ ਕਿਸੇ ਹੋਰ ਨਾਲ ਆ, ਹਰ ਇੱਕ ਬੰਦਾ ਇਸ ਚੀਜ਼ ਤੋਂ ਚੜੂਗਾ। ਤੁਸੀਂ ਆਪਦੀ ਲਓ, ਜਿਹੜਾ ਤੁਹਾਡੇ ਥੱਲੇ ਬੰਦਾ ਕੰਮ ਕਰ ਰਿਹਾ, ਅੱਜ ਤੁਹਾਡੇ ਕੋਲ ਆ, ਕੱਲ ਨੂੰ ਕਿਸੇ ਹੋਰ ਕੋਲ ਆ, ਪਰਸੋਂ ਕਿਸੇ ਹੋਰ ਕੋਲ ਆ।
ਹਾਂ। ਹਾਂ। ਹੁਣ ਥੋ ਥੋ- ਹਾਂ, ਮੈਂ ਕਿਹਾ ਹੁਣ ਤਾਂ ਇਹ ਜਿਹੜਾ ਹੈਗਾ ਆਪਣਾ ਨਵਾਂ ਪ੍ਰਧਾਨ ਮੰਤਰੀ, ਇਹ ਤਾਂ ਲੱਗਦਾ ਵੀ ਹੁਣ ਥੋੜਾ ਜਿਹਾ ਸਟੂਡੈਂਟਾਂ ਦੇ ਹੱਕ 'ਚ ਤੁਰਦਾ।
ਇੱਕ ਬਾਕੀ ਗੱਲ ਬਈ ਪੱਕੇ। ਹਾਂਜੀ ਹਾਂਜੀ।
ਤੁਰਦਾ
ਹਾਂ
ਕਾਫੀ ਤੁਰਦਾ, ਕਾਫੀ ਤੁਰ ਰਿਹਾ, ਕਾਫੀ ਤੁਰ ਰਿਹਾ ਹੈਗਾ।
ਹਾਂ, ਜਿਵੇਂ ਹੁਣ ਇਹਨੇ ਕੈਨੇਡੀਅਨ ਜਿਹੜਾ ਹੈਗਾ ਐਕਸਪੀਰੀਅੰਸ ਕਲਾਸ ਦੀ ਇਹਨੇ ਡਰਾਅ ਕੱਢਿਆ, ਉਹਦੇ ਚ ਤਿੰਨ ਹਜ਼ਾਰ ਇਨਵੀਟੇਸ਼ਨ ਭੇਜਤੀ ਇਹਨੇ।
ਕਿਉਂਕਿ ਹੁਣ
ਪਹਿਲਾਂ ਪਹਿਲਾਂ ਪੰਜ ਸੌ ਆਉਂਦੀ ਸੀ, ਕਿਤੇ ਚਾਰ ਸੌ ਆਉਂਦੀ ਸੀ, ਕਿਤੇ ਦੋ ਸੌ ਆਉਂਦੀ ਸੀ।
ਤੇ ਬਾਕੀ ਦੂਸਰੀ ਗੱਲ ਵੀ ਇਹਨਾਂ ਨੇ ਵੱਡਾ ਲਾਈਨ ਇਹ ਕਰਤਾ ਕਿ ਹੁਣ ਜਿਹੜਾ ਵਰਕ ਪਰਮਿਟ ਤੇ ਆ, ਪਹਿਲਾਂ ਹੁੰਦਾ ਸੀ ਵਰਕ ਪਰਮਿਟ ਵਾਲਾ ਸਟੱਡੀ ਪਰਮਿਟ ਤੇ ਨਹੀਂ ਜਾ ਸਕਦਾ ਦੁਬਾਰੇ।
ਠੀਕ ਹੈ।
ਹੁਣ ਇਹਨਾਂ ਨੇ ਚਲੋ ਅੰਦਰ ਖਾਤੇ ਤਾਂ ਇਹਨਾਂ ਦਾ ਪੈਸੇ ਬਣਾਉਣ ਦਾ ਤਰੀਕਾ ਹੈ,
ਹਾਂ।
ਤੇ ਹੁਣ ਇਹਨਾਂ ਨੇ ਇਦਾਂ ਕਰਤਾ ਕਿ ਵਰਕ ਪਰਮਿਟ ਆ ਜਿਹੜੇ ਦਾ ਪ੍ਰੋਸੈਸਿੰਗ ਟਾਈਮ ਛੇ ਮਹੀਨੇ ਚੱਲ ਰਿਹਾ ਹੈਗਾ, ਜਿਵੇਂ ਮੈਂ ਸਟੱਡੀ ਖਤਮ ਆ, ਛੇ ਮਹੀਨੇ ਮੈਕਸ ਚੱਲ ਰਿਹਾ ਹੈਗਾ, ਔਨ ਐਨ ਐਵਰੇਜ ਤਿੰਨ ਤੋਂ ਪੰਜ ਮਹੀਨੇ ਦੇ ਵਿੱਚ ਵਿੱਚ ਆਉਂਦਾ।
ਅੱਛਾ। ਠੀਕ ਹੈ।
ਉਹਨਾਂ ਨੇ ਇਹ ਕਹਿਤਾ ਕਿ ਤੁਸੀਂ ਵਰਕ ਪਰਮਿਟ ਤੋਂ ਸਟੱਡੀ ਪਰਮਿਟ ਤੇ ਦੁਬਾਰੇ ਆ ਸਕਦੇ ਹੋ ਜੇ ਤੁਹਾਡਾ ਅੱਗੇ ਐਕਸਟੈਂਡ।
ਠੀਕ ਹੈ, ਜੇ ਸਟੱਡੀ ਪਰ ਪਰ ਸਟੱਡੀ ਪਰਮਿਟ ਮਿਲ ਗਿਆ ਤਾਂ ਤੁਹਾਨੂੰ ਓਬਵੀਅਸ ਵੀ ਵਰਕ ਪਰਮਿਟ ਵੀ ਮਿਲੂਗਾ ਹੀ ਮਿਲੂਗਾ।
ਹਾਂ, ਜਿਵੇਂ ਤੁਹਾਡਾ ਵਰਕ ਪਰਮਿਟ ਵੀ ਖਤਮ ਹੋ ਗਿਆ, ਤੁਹਾਡਾ ਅੱਗੇ ਕੁਝ ਨਹੀਂ ਆਇਆ, ਤੁਸੀਂ ਦੁਬਾਰੇ ਫੇਰ ਸਟੱਡੀ ਪਰਮਿਟ ਤੇ ਜਾ ਸਕਦੇ ਹੋ ਬਿਨਾਂ ਆਈਲੈਟਸ, ਬਿਨਾਂ ਪੈਸੇ ਤੋਂ। ਕਾਲਜ ਦੀ ਫੀਸ ਭਰ ਕੇ, ਲੈਟਰ ਲਾ ਕੇ ਤੁਸੀਂ ਦੁਬਾਰੇ ਸਟੱਡੀ ਪਰਮਿਟ ਤੇ ਜਾ ਵੜੋ।
ਠੀਕ ਹੈ, ਠੀਕ। ਠੀਕ ਹੈ, ਫਿਰ ਵਰਕ ਪਰਮਿਟ ਲਈ ਫਿਰ ਐਲੀਜੀਬਲ ਹੋ ਜਾਓਗੇ ਤੁਸੀਂ।
ਬਈ ਦੋ ਨੰਬਰ ਸੌ ਨਾਲੋਂ ਫਿਰ ਹਾਂ ਸਟੱਡੀ ਕਰਕੇ ਫਿਰ ਫਿਰ ਵਰਕ ਪਰਮਿਟ ਲਈ ਤੁਸੀਂ ਐਲੀਜੀਬਲ ਹੋ ਜਾਓਗੇ,
ਠੀਕ ਹੈ, ਠੀਕ ਹੈ, ਨਾਲੇ ਤੁਹਾਡਾ ਐਕਸਪੀਰੀਅੰਸ ਬਣੀ ਜਾਊਗਾ।
ਨਾਲੇ ਸਟੱਡੀ ਹੋ ਜੂਗੀ, ਪੁਆਇੰਟ ਵੱਧ ਜਾਣਗੇ।
ਹਾਂ।
ਇਹ ਆ ਕੁਝ ਖੁੱਲ ਕਾਫੀ ਕੀਤੀ ਆ, ਪਰ ਬਈ ਉਹੀ ਗੱਲ ਬਈ ਆਪਣੇ ਪੰਜਾਬੀ ਇੱਥੇ ਗੰਦ ਵੀ ਬਹੁਤ ਪਾਉਂਦੇ ਆ।
ਹਾਂ,
ਮੈਂ ਖੁਦ ਇਹ ਗੱਲ ਕਹਿੰਦਾ ਮੂੰਹੋਂ,
ਇਹ ਉਹ ਤਾਂ ਗੱਲ ਹੈਗੀ ਆ, ਕਿਉਂਕਿ ਇਮੇਜ ਬਹੁਤ ਖਰਾਬ ਹੋ ਚੁੱਕੀ ਆ ਪੰਜਾਬੀਆਂ ਦੀ ਬਹੁਤ ਵੱਡੇ ਲੈਵਲ ਤੇ।
ਬਹੁਤ ਵੱਡੇ ਲੈਵਲ ਤੇ। ਹੁਣ ਜਿਹੜਾ ਉਧਰ ਟੋਰਾਂਟੋ ਵਾਲੀ ਸਾਈਡ ਹੋਇਆ, ਉਹ ਲਾਲ ਰੰਗ ਦੀ ਮਸਟੈਂਗ ਤੇ ਬੰਦਾ ਥੱਲੇ ਦੇਤਾ ਉਹਨਾਂ ਨੇ, ਤੁਸੀਂ ਖਬਰ ਸੁਣੀ ਹੋਈ ਹੋਣੀ ਆ।
ਹਾਂ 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 ਹਾਂ।
ਤੇ ਉਹਨਾਂ ਨੇ ਕਿਤੇ ਬੰਦਾ ਨਾ ਵੇਖਿਆ ਹੋਊਗਾ, ਚਾਹੇ ਉਹਨਾਂ ਨੂੰ ਕਿਤੇ ਪਤਾ ਨਾ ਲੱਗਿਆ ਹੋਊਗਾ।
ਸਹੀ ਗੱਲ ਹੈ, ਚੋਰੀਆਂ ਡਾਕਿਆਂ 'ਚ, ਲੁੱਟਾਂ ਖੋਹਾਂ 'ਚ, ਡਰੱਗ 'ਚ ਸਰ ਪੰਜਾਬੀ ਅੱਗੇ ਆ ਯਾਰ।
ਸੌ ਕਾਸੇ ਚ ਬਈ। ਹੂੰ ਹੁਣ ਬਈ ਇੱਧਰ ਮੈਨੀਟੋਬਾ ਦੇ ਵਿੱਚ ਵਾਈਲਡ ਫਾਇਰ ਅਲਰਟ ਚੱਲੀ ਜਾਂਦਾ ਗਾ।
ਓਕੇ।
ਇੱਥੇ ਪਚੱਤਰ ਅਲੱਗ-ਅਲੱਗ ਜਗ੍ਹਾ ਤੇ ਮੇਰੇ ਸੁਣਨ ਚ ਆਇਆ, ਮੈਨੂੰ ਐਗਜ਼ੈਕਟ ਨੰਬਰ ਨਹੀਂ ਪਤਾ, ਮੇਰੇ ਸੁਣਨ ਚ ਪਚੱਤਰ ਮੇਜਰ ਵਾਈਲਡ ਫਾਇਰ ਚੱਲ ਰਹੀਆਂ ਇੱਥੇ।
ਅੱਛਾ।
ਤੇ ਗੋਰਿਆਂ ਦਾ ਇਹ ਹਾਲ ਸੀ, ਗੋਰੇ ਆਪਦੇ ਜਵਾਕ ਛੱਡ ਕੇ ਤੇ ਵਾਈਲਡ ਫਾਇਰ ਤੋਂ ਭੱਜ ਕੇ, ਇੰਨੀ ਕੁ ਭਿਆਨਕ ਲੱਗੀ ਹੋਈ ਸੀਗੀ। ਉਹ ਜਵਾਕ ਚਲੋ ਹੁਣ ਸਰਕਾਰ ਨੇ ਵੀ ਆਪਦੇ ਕਰ ਲਏ ਵੀ ਅਸੀਂ ਇਹਨਾਂ ਨੂੰ ਪਾਲ ਕੇ ਵੱਡੇ ਕਰਕੇ, ਵੀ ਉਹੀ ਗੱਲ ਜਦੋਂ ਦਾੜੀ ਹੈਗੀ ਤੁਹਾਨੂੰ ਮੋੜ ਦਿਆਂਗੇ ਅਸੀਂ, ਹੁਣ ਇੱਕ ਵਾਰੀ ਅਸੀਂ ਚੱਕ ਲਏ ਹੁਣ।
ਠੀਕ ਹੈ।
ਵੀ ਇੰਨੀ ਭਿਆਨਕ ਅੱਗ ਲੱਗੀ ਸੀ ਵੀ ਗੋਰੇ ਜਵਾਕ ਛੱਡ ਕੇ ਮਗਰ ਜਿਹੜੇ ਛੋਟੇ ਨਿਆਣੇ ਸੀਗੇ, ਕੁੱਤੇ ਬਿੱਲੀਆਂ ਛੱਡ ਕੇ ਆਪਦੀ ਜਾਨ ਬਚਾ ਕੇ ਭੱਜ ਗਏ।
ਹਾਂ, ਭੱਜ ਗਏ ਸੀ, ਹਾਂ ਠੀਕ ਹੈ।
ਉਹ ਹੁਣ ਇੱਥੇ ਇਕੱਲੇ ਵਿਨੀਪੈਗ ਦੇ ਵਿੱਚ ਹੀ ਸਾਢੇ ਸੋਲਾਂ ਹਜ਼ਾਰ ਬੰਦਾ ਮਾਈਗ੍ਰੇਟ ਕੀਤਾ ਗੋਰਿਆਂ ਦਾ।
Okay okay okay.
ਠੀਕ ਆ, ਉਹ ਸਾਈਡ ਤੋਂ ਆਏ ਆ, ਉਹ ਜਿਵੇਂ ਉਹੀ ਜਿਹੜੀਆਂ ਇਹਨਾਂ ਦੀਆਂ ਪੁਰਾਣੀਆਂ ਪ੍ਰਜਾਤੀਆਂ ਹੈਗੀਆਂ, ਉਹ ਜਿਹੜੇ ਹਜੇ ਵੀ ਮਤਲਬ ਸ਼ਿਕਾਰ ਕਰਕੇ ਖਾਂਦੇ ਆ, ਉਹ ਪ੍ਰਜਾਤੀ ਆ ਉਹ ਜਿਹੜਾ ਸਾਢੇ ਸੋਲਾਂ ਹਜ਼ਾਰ ਮਾਈਗ੍ਰੇਟ ਕੀਤਾ।
ਹਾਂ। ਓਕੇ।
ਉਹ ਗੰਦ ਨਹੀਂ ਪਾ ਰਹੀ ਇੱਥੇ ਤੇ ਪੰਜਾਬੀ ਗੰਦ ਪਾ ਰਹੇ ਆ ਇੱਥੇ।
ਅੱਛਾ। ਮਾ ਮਾੜੀ ਗੱਲ ਆ ਯਾਰ, ਆਪਣੇ ਲੋਕਾਂ ਨੂੰ ਨਾ ਸੋਚਣਾ ਚਾਹੀਦਾ ਇਸ ਗੱਲ ਬਾਰੇ ਨਾ ਵੀ ਦਿਨੋਂ ਦਿਨ ਛਵੀ ਖਰਾਬ ਹੀ ਹੁੰਦੀ ਜਾ ਰਹੀ ਆ, ਵੀ ਆਪਾਂ ਇਸ ਚੀਜ਼ ਨੂੰ ਕਵਰ ਕਰੀਏ।
ਇਹ ਗੱਲ ਆ। ਇਹ ਤਾਂ ਹੈ ਬਈ।
ਹੂੰ, ਬਥੇਰੇ ਸਿਆਣੇ ਵੀ ਹੈਗੇ ਆ, ਪਰ ਸਿਆ- ਬਈ ਗੱਲ ਪਤਾ ਕੀ ਆ, ਵੇਖੋ ਹੁਣ ਜਿਹੜਿਆਂ ਨੂੰ ਤਾਂ ਇੱਥੇ ਖੁੱਲ੍ਹ ਮਿਲੀ ਹੁੰਦੀ ਆ, ਉਹ ਤਾਂ ਠੀਕ ਆ ਚੱਲ ਰਹੇ ਆ। ਜਿਨ੍ਹਾਂ ਨੂੰ ਇੱਥੇ ਖੁੱਲ੍ਹ ਨਹੀਂ ਮਿਲੀ, ਇੱਥੇ ਆ ਕੇ ਉਹਨਾਂ ਨੂੰ ਫਰੀਡਮ ਮਿਲੀ ਆ, ਉਹ ਹੱਲਾ ਗੁੱਲਾ ਕਰਦੇ ਆ। ਉਹ ਗੱਲ ਉਹੀ ਆ, ਅਗਲੇ ਨੇ ਚਾਰ ਸਾਲ ਕਰਨਾ, ਪੰਜ ਸਾਲ ਕਰਨਾ ਗਾ, ਬਾਅਦ ਚ ਉਹ ਵੀ ਸਿਆਣਾ ਹੋ ਜਾਂਦਾ ਗਾ।
ਹਾਂ ਹਾਂ
ਪਰ ਉਹ ਚਾਰਾਂ ਪੰਜਾਂ ਸਾਲਾਂ ਵਾਲੀ ਹੁਣ ਇੱਥੇ ਉਹ ਆਪਦੀ ਇਮੇਜ ਖਰਾਬ ਕਰੀ ਜਾਂਦੇ ਆ।
ਉਹੀ ਹੈ ਨਾ, ਚਾਰ ਪੰਜ ਸਾਲਾਂ 'ਚ ਜਿਹੜਾ ਉਹਨੇ ਨੁਕਸਾਨ ਕਰਤਾ ਉਹਦੀ ਭਰਪਾਈ ਕਿਵੇਂ ਹੋਊਗੀ?
ਉਹਦੀ ਭਰਪਾਈ ਹੋ ਹੀ ਨਹੀਂ ਸਕਦੀ ਗੀ।
ਹੂੰ। ਤਾਂ ਹੀ ਤਾਂ ਥੋੜ੍ਹਾ ਜਿਹਾ ਨਾ ਲੋਕਾਂ ਨੂੰ ਸਮਝਾਈਦਾ ਵੀ ਆਪਦੇ ਜਵਾਕਾਂ ਨੂੰ ਨਾ ਥੋੜ੍ਹਾ ਜਿਹਾ ਦੁਨੀਆਂਦਾਰੀ ਸਿਖਾਓ।
ਹੂੰ, ਪਰ ਇਹ ਤਾਂ ਬਈ
ਪਹਿਲਾਂ ਤਾਂ ਦਬਾ ਕੇ ਰੱਖੇ ਰੱਖਣਗੇ ਤੇ ਮੁੜ ਕੇ ਜਦੋਂ ਕਨੇਡਾ ਪਹੁੰਚ ਜਾਂਦਾ ਉਦੋਂ ਫਿਰ ਜਵਾਕ ਥੱਲੇ ਲੱਤ ਨਹੀਂ ਲਾਉਂਦਾ ਗਾ।
ਨਹੀਂ ਲਾਉਂਦਾ ਬਈ।
ਹੂੰ।
ਪਰ ਬਈ ਇੱਥੇ ਨਾ ਬਾਬਾ ਇਹ ਚੁੱਪ ਹੀ ਚੰਗੀ ਆ ਕਨੇਡਾ ਦੀ ਤਾਂ, ਜੇ ਹਿਸਾਬ ਨਾਲ ਹਾਲਾਤ ਆ।
ਹੂੰ।
ਕੋਈ ਸੰਗ ਸ਼ਰਮ ਕਿਸੇ ਨੂੰ ਹੈ ਹੀ ਨਹੀਂ ਗੀ।
ਹਾਂ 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 ਹਾਂ।
ਬਾਕੀ ਅੱਗੇ ਤੁਸੀਂ ਆਪ ਸਿਆਣੇ ਆ।
ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਹਾਲਾਤ ਤਾਂ ਹਜੇ ਤਾਂ ਸ਼ੁਰੂਆਤ ਹੈ, ਹਜੇ ਤਾਂ ਸ਼ੁਰੂਆਤ ਹੈ।
ਇਹ ਤਾਂ ਸ਼ੁਰੂਆਤ ਆ।
ਹਾਂ ਬਿਲਕੁਲ, ਹਜੇ ਤਾਂ ਆਉਂਦੇ ਚਾਰ ਪੰਜ ਸਾਲਾਂ 'ਚ ਦੇਖੀ ਜਾਓ ਕੀ ਬਣਦਾ।
ਹੂੰ ਹੂੰ।
ਹਜੇ ਤਾਂ ਟ੍ਰੇਲਰ ਹੈ।
ਇਹ ਤਾਂ ਇਹ ਤਾਂ ਨਾ ਹੀ ਇੱਕ ਦਿਨ ਬੰਦੇ ਬੈਠੇ ਸੀਗੇ ਤੇ ਗੱਲਾਂ ਕਰ ਰਹੇ ਸੀਗੇ ਗੁਰਦੁਆਰੇ ਦੀ ਕਮੇਟੀ ਦੇ ਵਿੱਚ, ਤੇ ਉਹ ਕਹਿੰਦਾ ਪਹਿਲਾਂ ਮਾਮਾ ਏਡੇ ਏਡੇ ਵੱਡੇ ਵੱਡੇ ਸੂਰਮੇ ਜੰਮ ਲੈਂਦੀਆਂ ਸੀਗੀਆਂ, ਪੈਸੇ ਬਣਾ ਕੇ ਮੁੜਿਆ ਉਹ ਲਾ ਕੇ ਦਸ ਸਾਲ ਉਹਦਾ, ਪਰ ਨਾ ਮੇਰੇ ਵੀਰੇ ਇੱਥੇ ਪੂਰਾ ਕੰਪਲੀਟਲੀ ਰਹਿਣਾ ਬਹੁਤ ਔਖਾ ਜੀ।
ਹਾਂ ਹਾਂ ਬਹੁਤ ਔਖਾ, ਬਿਲਕੁਲ ਬਿਲਕੁਲ ਬਿਲਕੁਲ।
ਤੇ ਜੇ ਤੁਸੀਂ ਇੱਥੇ ਹੈਗੇ ਹੋ ਤਾਂ ਬਈ ਫਿਰ ਉਹੀ ਗੱਲ ਆ, ਆਪਦੇ ਲਾਣੇ ਦਾ ਨਾਂ ਖਤਮ ਕਰਨਾ ਇੱਥੇ ਰਹਿ ਕੇ ਤਾਂ।
ਹਾਂ ਬਿਲਕੁਲ ਬਿਲਕੁਲ।
ਬਈ ਹੁਣ ਇੱਥੇ ਆਪਣੇ ਕੋਲ ਸਾਰਾ ਕੁਝ ਹੈਗਾ, ਮੈਂ ਵੀ ਇਹ ਗੱਲ ਮੰਨਦਾ, ਚਲੋ ਮੈਂ ਇਹ ਗੱਲ ਵੀ ਕਹਿੰਦਾ ਵੀ ਮੈਂ ਦਸ ਪੰਦਰਾਂ ਸਾਲ ਲੱਗੇ ਮੈਂ ਵੀ ਮੁੜ ਕੇ ਆਉਣਾ ਗਾ।
ਹਾਂ। ਹਾਂ
ਮੈਂ ਇਹ ਗੱਲ ਵੀ ਕਹਿੰਦਾ ਵੀ ਮੈਂ, ਮੈਂ ਨਿਆਣਾ ਇੱਥੇ ਨਹੀਂ ਜੰਮਣਾ ਗਾ, ਇੱਥੋਂ ਦੇ ਹਾਲਾਤ ਬਸ ਚੁੱਪ ਹੀ ਚੰਗੀ ਆ।
ਹਾਂ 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 ਹਾਂ। ਬਿਲਕੁਲ ਬਿਲਕੁਲ।
ਤੇ ਗੱਲ ਇਹ ਆ ਕਿ ਪਹਿਲਾਂ ਤੁਸੀਂ ਕਮਾਓ ਇੱਥੇ, ਘਰ ਬਣਾ ਕੇ ਦਿਓ, ਖੜਾ ਕਰੋ, ਬੁੱਢੇ ਹੋ ਜਾਓ, ਤੁਹਾਡੇ ਨਿਆਣੇ ਨੇ ਤੁਹਾਨੂੰ ਪੁੱਛਣਾ ਤੱਕ ਨੀ ਗਾ।
ਹਾਂ ਹਾਂ।
ਤੁਹਾਡੇ ਨਿਆਣੇ ਨੂੰ ਆਪਦੇ ਦਾਦੇ ਦਾ ਨਾਂ ਨੀ ਯਾਦ ਹੋਣਾ, ਬਾਕੀ ਗੱਲਾਂ ਤਾਂ ਦੂਰ ਦੀਆਂ।
ਨਹੀਂ ਨਹੀਂ, ਦਾਦੇ ਦਾ ਕੀ, ਉਹਨਾਂ ਨੂੰ ਗੋਤਾਂ ਦਾ ਨਹੀਂ ਪਤਾ ਵੀ ਸਾਡਾ ਗੋਤ ਕੀ ਆ।
ਨਹੀਂ। ਹਾਂ।
ਨਾ ਨਾ ਰੱਖਣਗੇ ਆਪਣੇ ਵਾਲੇ ਅੰਗਰੇਜ਼ਾਂ ਵਾਲੇ ਜਵਾਕ ਦਾ।
ਨਹੀਂ। ਹੂੰ।
ਗੋਰੇ ਹੀ ਹੈ।
ਉਹ ਕਦੇ ਅਹ ਜੰਮੇ ਇੱਧਰ ਆ, ਠੀਕ ਆ, ਉਹ ਹਜੇ ਤੱਕ ਕਦੇ ਗੁਰਦੁਆਰੇ ਨੀ ਜਾ ਕੇ ਵੇਖਿਆ ਗਾ।
ਹਾਂ
ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲਾਂ ਦੇ ਹੋ ਗਏ ਉਹਨਾਂ ਦੇ ਨਿਆਣੇ ਵੀ, ਪੋਤਰੇ ਪੋਤਰੀਆਂ ਵੀ।
ਹਾਂ, ਉਹਨਾਂ ਨੇ ਕਾਹਦਾ ਜਾਣਾ, ਉਹਨਾਂ ਨੂੰ ਗੁਰਦੁਆਰਿਆਂ ਦਾ ਕੀ ਪਤਾ।
ਇਹ ਮੈਨੂੰ ਕਹਿੰਦਾ ਸੀ ਕਿ, ਕਹਿੰਦਾ ਮੈਂ ਇਹਨਾਂ ਨੂੰ ਪੰਜਾਬੀ ਸਿਖਾਉਣੀ ਆ। ਮੈਂ ਕਿਹਾ ਗੁਰਦੁਆਰੇ ਨਾ ਐਤਵਾਰ ਨੂੰ ਫਰੀ ਫਰੀ ਕਲਾਸਾਂ ਦਿੰਦੇ ਆ, ਉਹ 'ਚ ਪੰਜਾਬੀ ਸਿਖਾਉਂਦੇ ਜਵਾਕਾਂ ਨੂੰ।
ਹਾਂ, ਨਹੀਂ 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 ਨਹੀਂ, ਹੁਣ ਹੁਣ ਨਹੀਂ ਸਿੱਖ ਸਕਦੇ, ਨਾ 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 ਨਾ।
ਤੇ ਮੈਂ ਕਿਹਾ ਛੱਡਿਆ
ਸਤਾਰਾਂ ਸਤਾਰਾਂ ਸਾਲਾਂ ਦੇ ਹੋ ਗਏ ਉਹ ਤਾਂ।
ਉਹ ਗੱਲ।
ਹੁਣ ਜੇ ਕਿਸੇ ਨੂੰ ਅੰਦਰੋਂ ਹੀ ਕਿਸੇ ਨੂੰ ਕੋਈ ਚਿਣਗ ਹੈਗੀ ਆ, ਉਹੀ ਸਿੱਖੂਗਾ। ਨਹੀਂ ਇਹ ਇਹ ਤਾਂ ਜ- ਜਵਾਕ ਬਾਰਾਂ ਸਾਲਾਂ ਦਾ ਹੱਥੋਂ ਨਿਕਲ ਜਾਂਦਾ ਹੈਗਾ, ਪੰਜਾਬੀ ਕਿੱਥੋਂ ਸਿੱਖ ਲੂਗਾ ਉਹ?
ਹੂੰ। ਉਹ ਵਿਚਾ ਉਹ ਵਿਚਾਰੇ ਗਏ, ਉਹ ਮੈਂ ਤੁਹਾਨੂੰ ਦੱਸ ਦਾਂਗਾ, ਉਹ ਵਿਚਾਰੇ ਗਏ, ਉਹਨਾਂ ਦੇ ਨਾਲ ਵੇਖਿਆ ਵੀ ਛੇ ਸਾਲਾਂ ਦਾ ਜਵਾਕ ਬੈਠਾ, ਪੰਜਾਂ ਸਾਲਾਂ ਦਾ ਜਵਾਕ ਬੈਠਾ।
ਹਾਂ
ਉਹ ਕਹਿੰਦੇ ਸਾਡੀ ਬੇਇੱਜ਼ਤੀ ਹੁੰਦੀ ਆ, ਵਿੱਚੋਂ ਗਲਾਸ ਛੱਡ ਕੇ ਜਾ ਵੜ, ਕਹਿੰਦੇ ਅਸੀਂ ਨੀ ਬਹਿਣਾ ਇੱਥੇ।
ਅਹ ਉਹੀ ਆ ਨਾ, ਉਹ ਤਾਂ ਟਾਈਮ ਲੰਘਾ ਲਿਆ ਉਹਨਾਂ ਨੇ। ਉਦੋਂ ਕੰਮ ਦੇ ਪਿੱਛੇ ਪਏ ਰਹੇ ਰਹਿੰਦੇ ਹੋਣਗੇ ਤੇ ਜਵਾਕ ਵੱਡੇ ਹੋ ਗਏ, ਉਧਰ ਧਿਆਨ ਨਹੀਂ ਦਿੱਤਾ, ਹੁਣ ਪੰਜਾਬੀ ਸਿਖਾਉਣੀ।
ਉਹ ਬਈ ਬਈ ਇਹ ਨਾ ਉਹੀ ਗੱਲ ਏ, ਵੇਲੇ ਬਹਿ ਕੇ ਖਾਣ ਗਿੱਝੇ ਵੇ ਆ ਗੋਰੇ, ਕੰਮ ਇਹਨਾਂ ਤੋਂ ਹੁੰਦਾ ਹੀ ਨਹੀਂਗਾ।
ਹਾਂ
ਇਹ ਤਾਂ ਬਸ ਜੰਮ ਪੈਂਦੇ ਆ, ਅਠਾਰਾਂ ਸਾਲ ਤੋਂ ਬਾਅਦ ਕ੍ਰੈਡਿਟ ਕਾਰਡ ਚੱਕੀ ਜਾਂਦੇ ਆ ਤੇ ਖਾਈ ਪੀ ਜਾਂਦੇ ਆ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਹੂੰ ਬਾਕੀ ਸਿਆਣੇ ਗੋਰੇ ਵੀ ਹੈਗੇ ਆ ਇੱਥੇ, ਜਿਨ੍ਹਾਂ ਦੇ ਫਾਰਮ ਆ ਇੱਥੇ, ਜਿਹੜੀ ਖੇਤੀ ਕਰਦੇ ਆ, ਉਹਨਾਂ ਨਾਲ ਦਾ ਸਿਆਣਾ ਗੋਰਾ ਹੈ ਨਹੀਂਗਾ ਕੋਈ।
ਹਾਂ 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 ਹਾਂ।
ਇੱਥੇ ਮੈਂ ਗਿਆ ਗੋਰਿਆਂ ਦੇ ਫਾਰਮ ਦੇ ਵਿੱਚ, ਅਸੀਂ ਇੱਥੇ ਨਾ ਜੰਗਲ ਬਣਿਆ ਵਾ ਸਾਡੇ, ਤੇ ਅਸੀਂ ਜੰਗਲ 'ਚ ਵਾਕ ਕਰਨ ਗਏ, ਨਾਲ ਉਹਦੇ ਫਾਰਮ ਲੱਗਦੇ ਆ।
ਅੱਛਾ। ਠੀਕ ਹੈ।
ਤੇ ਸਾਨੂੰ ਰਾਤ ਪੈ ਗਈ, ਅਸੀਂ ਗੋਰੇ ਦੇ ਘਰ ਦੇ ਵਿੱਚ ਨਹੀਂ ਲੰਘੇ, ਮਗਰਲੇ ਗੇਟ ਥਾਣੀ ਹੋ ਗਏ ਨੇ, ਮੂਹਰਲੇ ਗੇਟ ਥਾਣੀ ਲੰਘੇ।
ਠੀਕ ਠੀਕ ਹੈ।
ਉਹਨਾਂ ਨੇ ਘੋੜੇ ਰੱਖੇ ਵੇ ਇੱਥੇ, ਆਹ ਤਾਂ ਵਧੀਆ ਘੋੜਿਆਂ ਦੀ ਸਵਾਰੀ ਕਰਦੇ ਆ ਤੇ ਫਾਰਮ 'ਚ ਘੁੰਮਦੇ ਫਿਰਦੇ, ਉਹਨਾਂ ਨੂੰ ਕੋਈ ਲੈਣਾ ਦੇਣਾ ਹੀ ਨਹੀਂ ਬਾਕੀਆਂ ਨਾਲ।
ਹਾਂ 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 ਹਾਂ। ਉਹ ਜ਼ਿੰਦਗੀ ਤਾਂ ਜਿਉ ਰਹੇ ਆ ਨਾ ਆਪਦੀ ਵਧੀਆ ਢੰਗ ਨਾਲ।
ਇਹ ਗੱਲ ਆ ਵੀ ਉਹ ਵਧੀਆ ਜਿੰ ਵਧੀਆ ਜ਼ਿੰਦਗੀ ਜਿਉਂਦੇ ਆ, ਖੁੱਲਾ ਪੈਸਾ, ਖਾਣਾ ਪੀਣਾ ਉਹਨਾਂ ਕੋਲੇ।
ਹਾਂ
ਬਈ ਸ਼ਹਿਰ ਦੀ ਲਾਈਫ ਤਾਂ ਜਮਾਂ ਖਤਮ ਆ ਇੱਥੇ ਵੀ, ਸ਼ਹਿਰ ਦੇ ਵਿੱਚ ਤਾਂ ਬਾ ਬੰਦਾ ਟਾਈਮ ਟਪਾਉਣੀ ਆ।
ਹਾਂ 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 ਹਾਂ।
ਇੱਕ ਕ੍ਰਾਈਮ ਰੇਟ ਬਹੁਤ, ਹੁਣ ਇੱਕ ਨਵੀਂ ਜਿਹੀ ਖਬਰ ਚੱਲੀ ਆ ਕਿ ਜਿਹੜੇ ਇੰਡੀਅਨ ਸਟੂਡੈਂਟ ਆ ਉਹਨਾਂ ਨੂੰ ਕੋਈ ਮਾਰ ਮਾਰ ਕੇ ਨਹਿਰ 'ਚ ਸਿੱਟ ਰਿਹਾ ਹੈਗਾ।
ਅੱਛਾ।
ਮੈਂ ਅੱਜ ਹੀ ਸੁਣ ਕੇ ਹਟਿਆ ਗਾ। ਇੰਸਟਾ ਤੇ ਰੀਲ ਪਾਈ ਵੀ ਸੀ, ਉਹਨਾਂ ਨੇ ਮੈਂਸ਼ਨ ਵੀ ਕੀਤੇ ਸੀਗੇ।
ਇਹ ਤਾਂ ਯਾਰ ਮੇਰੇ ਹਿਸਾਬ ਨਾਲ ਉਹ ਉਹੀ ਹੈ, ਅਹ ਕਹਿ ਹੇਟ ਕ੍ਰਾਈਮ ਹੀ ਕਹਿ ਸਕਦੇ ਆ ਮੇਰੇ ਹਿਸਾਬ ਨਾਲ ਤਾਂ ਇਹਨੂੰ, ਹੋਰ ਕਿੱਧਰ ਜੋੜੋਗੇ?
ਹੇਟ ਬਈ ਪੰਜਾਬੀਆਂ ਖਿਲਾਫ ਹੇਟ ਹੈ, ਆਪਾਂ ਐ ਨਹੀਂ ਕਹਿੰਦੇ ਵੀ ਹੈ ਨਹੀਂਗਾ। ਜੋ ਪ- ਆਪਾਂ ਇੱਥੇ ਆ ਕੇ ਹਰਕਤਾਂ ਕੀਤੀਆਂ ਹੈਗੀਆਂ, ਪੰਜਾਬੀਆਂ ਖਿਲਾਫ ਹੇਟ ਹੈ, ਹੰਡਰਡ ਪਰਸੈਂਟ ਹੈਗਾ ਹੇਟ, ਕਿਉਂ ਨਹੀਂ ਹੈਗਾ ਗਾ ਬਾਈ?
ਹਾਂ। ਹੂੰ।
ਹੇਟ ਹੈਗਾ, ਤੇ ਇਹ ਹੇਟ ਨਿਕਲਣਾ ਵੀ ਨਹੀਂ ਬਾਈ, ਕਿਉਂਕਿ ਆਪਾਂ ਇਮੇਜ ਹੀ ਬਹੁਤ ਖਰਾਬ ਕਰ ਲਈ ਆਪਦੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਜੇ ਹੇਟ, ਇਹ ਹੇਟ ਕੋਈ ਕੱਢ ਹੀ ਨਹੀਂ ਸਕਦਾ ਗਾ।
ਹਾਂ, ਬਿਲਕੁਲ ਬਿਲਕੁਲ।
ਬਾਕੀ ਬਈ ਇਹ ਤਾਂ ਹੀ ਚੱਲੀ ਜਾਣਾ ਗਾ, ਆਪਾਂ ਬਦਲ ਤਾਂ ਸਕਦੇ ਨਹੀਂ ਇਹਨੂੰ।
ਹਾਂ ਹਾਂ, ਨਹੀਂ ਹੁਣ ਫਿਰ ਚੱਲ ਪਿਆ ਕੰਮ, ਹੁਣ ਫਿਰ ਟਰੈਵਲ ਏਜੰਟਾਂ ਨੇ ਸਿਰੀ ਫਿਰ ਚੱਕ ਲਈ ਹੁਣ।
ਬਾਕੀ ਦੂਜੀ ਗੱਲ
ਫਿਰ ਆਓ ਜੀ।
ਚੱਕ ਲਈ।
ਹਾਂ ਹਾਂ, ਆਓ ਜੀ, ਵਿਜ਼ਟਰ ਵੀਜ਼ਾ ਲਵਾਓ ਜੀ, ਸਟੱਡੀ ਵੀਜ਼ਾ ਲਵਾਓ ਜੀ, ਫਲਾਨਾ ਜੀ, ਢੀਂਗ ਆ ਜੀ।
ਹੂੰ
ਮੈਂ ਕਿਹਾ ਜਾਣ ਦਿਓ, ਜਿਹੜਾ ਜਾਂਦਾ ਭੇਜੀ ਚੱਲੋ।
ਵਿਜ਼ਿਟਰ ਵੀਜ਼ਾ ਦਾ ਇਹ ਆ ਨਾ, ਵਿਜ਼ਿਟਰ ਵੀਜ਼ਾ ਦਾ ਪ੍ਰੋਸੈਸਿੰਗ ਟਾਈਮ ਥ੍ਰੀ ਵੀਕਸ ਹੋ ਗਿਆ।
ਹਾਂ
ਤਿੰਨਾਂ ਹਫ਼ਤਿਆਂ ਦੇ ਵਿੱਚ ਹਾਂ ਨਾ ਆ ਜਾਂਦੀ ਆ।
ਹਾਂ
ਇਹ ਚੱਕਰ ਪੈ ਗਿਆ ਵਿਜ਼ਿਟਰ ਵੀਜ਼ਾ ਦਾ।
ਹਾਂ, ਨਹੀਂ ਵਿਜ਼ਟਰ ਵੀਜ਼ਾ ਚਲੋ ਠੀਕ ਹੈ, ਜਿਹਨੇ ਘੁੰਮਣ ਫਿਰਨ ਜਾਣਾ ਜਾਵੇ, ਦੂਜਾ ਬੰਦਾ ਕੀ ਕਰੂਗਾ ਉੱਥੇ ਜਾ ਕੇ?
ਬਾਕੀ ਬਈ ਗੱਲ ਇਹ ਆ ਨਾ, ਇੱਥੇ ਆ ਕੇ ਬਈ ਕੋਈ ਕਿਸੇ ਦੀ ਸੁਣ ਕੇ ਵੀ ਰਾਜੀ ਨਹੀਂਗਾ।
ਹਾਂ
ਅਗਲਾ ਕਹਿ ਦਿੰਦਾ ਤੂੰ ਕੀ ਲੈਣਾ ਯਾਰ, ਮੇਰੀ ਲਾਈਫ ਮੇਰੇ rules, my life my rule, ਮੇਰੀ ਜ਼ਿੰਦਗੀ ਮੈਂ ਆਪਦੇ ਸਾਹ।
ਹਾਂ
ਇਹ ਮੈਂ ਨਹੀਂ ਗੱਲ ਕਹਿ ਰਿਹਾ, ਤੁਸੀਂ ਆਪ ਹੀ ਚੀਜ਼ ਨੂੰ ਮਹਿਸੂਸ ਕਰ ਸਕਦੇ ਹੋ ਕਿ ਇੱਥੇ ਆ ਕੇ ਕੋਈ ਕਿਸੇ ਦੀ ਸੁਣਦਾ ਨਹੀਂ।
ਹਾਂ ਹਾਂ ਹਾਂ
ਹੁਣ ਚਲੋ ਮੈਂ ਆ, ਤੁਸੀਂ ਮੈਨੂੰ ਕੋਈ ਮੱਤ ਦੇ ਦੋਗੇ, ਮੈਂ ਮੱਤ ਲੈ ਲੂੰਗਾ ਤੁਹਾਨੂੰ ਵੱਡੇ ਸਮਝ ਕੇ, ਤੁਹਾਡੀ ਸ਼ਰਮ ਮੰਨ ਕੇ, ਕੋਈ ਹੋਰ ਨਹੀਂ ਲਊਗਾ।
ਹਾਂ ਹਾਂ, ਇਹ ਤਾਂ ਗੱਲ ਹੈ ਹੀ ਆ।
ਜਿਹਨੇ ਇੱਥੇ ਪੰਜ ਸਾਲ ਲਾ ਲਏ ਉਹ ਕਿਸੇ ਦੀ ਮੱਤ ਨਹੀਂ ਲਊਗਾ, ਉਹਨੂੰ ਸੰਗ ਸ਼ਰਮ ਹੈ ਹੀ ਨਹੀਂ।
ਬਿਲ
ਉਹਨੇ ਕਹਿਣਾ ਮੇਰੀ ਜ਼ਿੰਦਗੀ, ਤੂੰ ਕੌਣ ਉਹਨਾਂ ਵਿੱਚ ਬੋਲਣ ਵਾਲਾ, ਗੱਲ ਖਤਮ।
ਹਾਂ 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 ਹਾਂ
ਲੋਕਾਂ 'ਚ ਝੇਪ ਹੈ ਨਹੀਂ ਇੱਥੇ।
ਹਾਂ।